ਸਤਿ ਸ੍ਰੀ ਅਕਾਲ ਜੀ। ਉਹ ਅੱਛਾ। ਮੀਂਹ ਆ ਗਿਆ।
ਆ ਜਾਣ ਦੇ ਯਾਰ।
ਦੇਖੋ ਭਾਈ, ਮੰਨਦਾ ਨਹੀਂ। ਬੱਦਲ ਦੇਖੋ।
ਕੱਲ ਅੱਜ
ਆਹ ਦੇਖੋ ਬਾਈ, ਤੁਸੀਂ ਆਪ ਦੱਸ ਦਿਓ ਵੀ ਬੱਦਲਬਾਈ ਕਿੰਨੀ ਕੁ ਹੈ, ਮੈਂ ਨਹੀਂ ਕਹਿੰਦਾ।
ਓਏ, ਇੱਥੇ ਬਥੇਰਾ ਉੱਚੇ ਖੇਤ ਆ ਹੁਣ। ਇੱਥੇ ਬਥੇਰਾ ਉੱਚਾ ਖੇਤ ਆ।
ਉੱਥੇ ਕਹਿੰਦਾ ਵੀ ਰੇਤਾ ਏ, ਵੀ ਸੁੱਕ ਜਾਣਾ।
ਹਾਂ, ਸੁੱਕ ਜਾਣਾ ਉੱਥੇ।
ਉਰੇ ਕਹਿੰਦਾ
ਉੱਥੇ ਕਿੱਥੇ, ਇੱਥੇ ਬਥੇਰਾ ਉੱਚਾ ਤੇ ਦੇਖ ਤਾਂ ਹਲੇ ਪਰ ਨਿਮਾਣੇ ਚਲੇ ਗਿਆ ਸਕੂਲ ਵੀ ਨਹੀਂ ਨੂੰ।
ਕਰੂ ਨੁਕਸਾਨ।
ਇੰਨਾ ਖੇਤ ਨਹੀਂ ਮੈਂ ਇਹਦੇ ਨਾਲ।
ਕਰੂੰਗਾ ਨੁਕਸਾਨ ਤੂੰ।
ਨੁਕਸਾਨ ਕਿਆ ਹੋਣਾ, ਇਹਨੇ ਖਾ ਨਹੀਂ ਜਾਣਾ ਪਾਣੀ ਸ਼ਾਮ ਤਾਈਂ। ਮਾੜਾ ਮੋਟਾ ਪਊਗਾ ਜੇ ਪਿਆ। ਬਸ ਇਹਦੇ ਵੱਧ ਨਹੀਂ ਪੈਣ ਲੱਗਿਆ ਇਹ।
ਦੇਖੋ ਜੀ, ਕੁਛ ਨਹੀਂ ਪਤਾ ਰੱਬ ਦੇ ਰੰਗਾਂ ਦਾ।
ਜੇ ਪੈ ਜਾਵੇ ਚੰਗਾ ਹੈ, ਹੋਰ ਕਣਕਾਂ ਨੂੰ ਤਾਂ ਫਾਇਦਾ ਹੋਊ, ਜਿਹੜਾ ਹੋਰ ਵੀ ਤਾਂ ਕਣਕਾਂ ਪਾਣੀ ਮੰਗਦੀਆਂ।
ਤੂੰ ਹੀ ਫਾਇਦਾ ਲੈ ਲਾ।
ਹੈਂ?
ਤੂੰ ਨਹੀਂ ਫਾਇਦਾ ਲੈਣਾ।
ਫਾਇਦਾ ਲੈਂਦਾ ਲੈਂਦਾ ਤਾਂ ਚਿੱਟੀ ਹੋਈ ਧਰਤੀ ਹੋਈ ਪਈ ਆ, ਜਾਂ ਪੈਂਦਾ ਹੀ ਨਹੀਂ ਹੁਣ। ਠੀਕ ਨਹੀਂ ਗੱਲ?
ਦੱਸਿਆ ਵਾ ਅੱਜ, ਅੱਜ ਦੱਸਿਆ ਤਾਂ ਮੀਂਹ।
ਹਾਂ।
ਦੱਸਿਆ ਪਰ ਰਾਤ ਤੇ।
ਪੈ ਸਕਦਾ ਮਾੜਾ ਮੋਟਾ, ਇੰਨਾ ਨਹੀਂ।
ਹੈ 50% ਆ, ਪੈ ਵੀ ਸਕਦਾ ਨਹੀਂ ਵੀ। ਤੂੰ ਲਾ ਦੇ।
ਅੱਗੇ ਪੈਂਦਾ ਇਹ ਸੰਤਾਂ ਦੀ ਬਰਸੀ ਨੂੰ ਪੈਂਦਾ ਹੁੰਦਾ ਰਾਤ ਨੂੰ। ਜਿੱਦਣ ਆਪਣਾ ਫੁੱਲਾਂ ਦੀ ਵਰਖਾ ਕਹਿੰਦੇ ਹੁੰਦੇ ਨੇ ਵੀ ਜਿੱਦਣ ਸੰਤਾਂ ਨੇ ਸਰੀਰ ਛੱਡਿਆ ਤਾਂ ਭੈਰੋਂ ਮੱਚ ਰਹੇ ਨੇ।
3 ਤਰੀਕ ਦਾ?
ਹਾਂ, ਉਦਣ ਰਾਤ ਨੂੰ ਆਏ ਸਾਲੇ ਪੈਂਦਾ ਹੁੰਦਾ ਤਾਂ ਦੇਖ ਲੈ ਤੂੰ।
ਇਹ ਵਾਰ ਨਹੀਂ ਪਿਆ। ਕਰੋਪੀ ਹੋਇਆ ਵਾਰ ਕੋਈ।
ਕੋਈ ਇਹ ਦੀਵਾਨ ਹਾਲ ਬਣਾਤਾ ਉਹਨੇ ਪੱਕਾ ਹੁਣ। ਹੁਣ ਮੀਂਹ ਨਹੀਂ ਪਿਆ। ਉਹਨੇ ਲੈਂਟਰ ਲਾ ਦਿੱਤਾ ਦੀਵਾਨ ਹਾਲ ਪਰ। ਆਏ ਸਾਲੇ ਪੈਂਦਾ ਤਾਂ ਜਦ ਰੋਜ਼ ਆਏ ਸਾਲ ਪੈਣਾ ਉਹ ਵੀ ਦਿਨ ਹੀ। ਠੰਡੀ ਹਵਾ, ਮੀਂਹ। ਆ ਹੁਣ ਦੇਖ ਲੈ, ਕੱਲ ਦੀ 2 ਤਰੀਕ ਲੱਗ ਗਈ ਆ, 3 ਹੋ ਗਈ ਅੱਜ।
4।
ਨਾ, ਹਾਂ, 3 ਤੇ ਕੱਲ ਤੀ ਆ, 4 ਹੋ ਗਈ ਅੱਜ। 2 ਨੂੰ ਤਾਂ ਆਪਣਾ ਉਹ ਆਇਆ ਤਾ ਨਗਰ ਕੀਰਤਨ ਨਾ। 4 ਹੋ ਗਈ ਅੱਜ। ਅੱਜ ਵੀ ਜੇ ਆ ਗਿਆ, ਆ ਗਿਆ ਰਾਤ ਨੂੰ, ਕੱਲ ਨੂੰ ਤੁਸੀਂ ਕਹਿਣਾ ਜੀ ਉੱਡ ਗਏ ਤਾਂ। ਫਿਰ ਲਾਈਟ ਉੱਡ ਜਾਂਦੀ ਨਾਲੇ, ਜੇ ਲਾ 2 ਦਿਨ ਆਈ, ਹੋਰ ਕੰਮ ਲੰਘ ਜਾਣਾ। ਹੁਣ ਲਾਈਟ ਆਈ ਹੈ ਸੋਹਣੀ, ਕੱਲ ਵੀ ਸੋਹਣੀ ਚੱਲੀ, ਅੱਜ ਵੀ ਚੱਲ ਪਈ।
ਆਹੋ ਜੀ, ਦੋ ਕਣੀਆਂ ਪੈ ਕੇ ਮੁੜ ਕੇ
ਹਾਂ, ਮੁੜ ਕੇ ਲਾਈਟ ਨਹੀਂ ਆਉਂਦੀ ਫਿਰ।
ਠੀਕ ਆ।
ਗਾਹਾਂ ਨੂੰ ਦੇਖੀਂ ਤੂੰ ਕਿਆ ਹੋਣਾ ਲਾਈਟ ਦਾ।
ਮੀਂਹ ਦੀ ਹਾਲਤ ਬੁਰੀ ਵੈਸੇ।
ਗਾਹਾਂ ਨੂੰ ਮੈਂ ਨਹੀਂ ਕਹਿੰਦਾ ਵੀ ਲਾਈਟ ਮੋਟਰ ਸਹੀ ਆ ਜੇ ਕਰੂਗੀ, ਜਿਹੜੇ ਹਿਸਾਬ ਨਾਲ ਬੂਟਾ ਲੱਗਿਆ। ਇੱਧਰ ਮਾਰਦੀ ਦੇਖ ਲੈ, ਬੂਟੇ ਹੀ ਬੂਟਾ, ਸਾਲੇ ਲਿਫਾਫੇ ਟੰਗੇ ਹੋਏ ਆ। ਉਹ ਗਰਦਨ ਜੀ ਫੜਦੀ ਬਹਿਣ ਕੂਲਰ ਦੀ, ਜਦੇ ਤੋੜ ਕੇ ਥੱਲੇ ਸਿੱਟ ਦਿੰਦੀ ਆ। ਕਿਆ ਮਿਲਦਾ ਉਹਨੂੰ? ਉਹ ਤਾਂ ਹੀ ਲਿਫਾਫੇ ਬੰਨ੍ਹੇ ਵੇ ਸਾਰਿਆਂ ਨੂੰ, ਆ ਬੂਟਿਆਂ ਨੂੰ। ਤੋੜਦੀ ਆ ਇਹ, ਤੋੜ ਦਿੰਦੀ ਹੈ।
ਬੂਟਾ ਬਹੁਤ ਲੱਗਿਆ ਵਾ।
ਇਹਨੂੰ ਘੱਟ ਤੋੜਦੀ।
ਇੱਕ ਆਹੀ ਪਲਾਂਟ ਖਾਲੀ ਤੇਰੇ ਵਾਲਾ ਬਸ।
ਹਾਂ, ਆਹੀ ਖਾਲੀ ਹੈ। ਇਹ ਵੀ ਮਾਰ ਬਹੁਤ ਹੋਣੀ ਹੈ ਬਾਈ ਹੁਣ। ਮੰਨ ਕੇ ਚੱਲ, ਇਹ ਖੇਤ ਨੂੰ ਇਹ 2 ਕਿੱਲਿਆਂ ਦੀ ਲੰਬਾਈ ਹੋਊਗੀ ਸੀ, ਉਹ ਖੰਭੇ ਥਾਈਂ।
ਮਾਰੇ ਮਾਰ।
ਇੱਧਰ ਵੀ ਲਾਈਨ, ਇੱਧਰ ਵੀ ਲਾਈਨ।
ਮਾਰੇ ਮਾਰ।
ਕਿੰਨੀ ਮਾਰ ਹੋ ਗਈ। ਇੱਧਰ ਫੇਰ ਆ।
ਇੱਧਰ ਵੀ ਮਾਰ ਪੈ ਗਈ ਤੈਨੂੰ।
1.5 ਕਿੱਲੇ ਲਾਮ ਆ ਹੋ ਗਈ ਬੂਟਿਆਂ ਦੀ। ਮਾਰ ਤਾਂ ਪੈਣੀ ਓ ਹੈ।
ਇਹ ਨਾਲ ਲੱਗੇ, ਦੂਰ ਲੱਗੇ ਹੋਏ ਆ?
ਹੈ ਇਹਦਾ ਦੋ ਗੱਠੇ ਆ, ਬੂਟਾ ਕਿਤੇ ਸਾਲਾ ਬਹੁਤ ਦੂਰ ਥਾਈਂ ਮਾਰ ਕਰਦਾ ਬਾਈ, ਇਹ ਦੋ ਗੱਠੇ ਅਗਲਾ ਛੱਡ ਕੇ ਲਾ ਦਿੰਦਾ।
ਦੋ ਗੱਠੇ।
ਬੂਟਾ ਤਾਂ ਬਹੁਤ ਮਾਰ ਕਰਦਾ।
ਤੇਰੇ ਦੋ ਦੋ ਗੱਠੇ ਮਾਰ ਕਰਨੇ ਨੇ।
ਕਿੰਨਾ?
ਦੋ ਗੱਠੇ ਤੇਰੀ ਮਾਰ ਕਰਨੀ ਆ।
ਤਿੰਨ ਚਾਰ ਗੱਠੇ ਦੀ ਗੱਲ ਕਰ ਤੂੰ। ਆਹ ਹੁਣ ਦੋ ਗੱਠੇ ਛੱਡਿਆ ਪਿਆ, ਆਹ ਜਿੱਥੇ ਕਿਹੜੀ ਗੱਭੇ ਡੌਲ ਇੱਕ ਫਾਂਟ ਮਸ਼ੀਨ ਦੀ ਹੁੰਦੀ ਸੀ। ਹੁਣ ਮਸ਼ੀਨ ਦੀ ਇਹਦੇ ਵਿੱਚ ਚਾਰ ਫਾਂਟਾਂ ਐ, ਮੰਨ ਕੇ ਚੱਲ, ਇਹ ਲੰਬੇ 'ਚ। ਇੱਕ ਫਾਂਟ ਤਾਂ ਹੁੰਦੀ ਸੀ ਧਾਨਾਂ ਦੀ ਵੀ, ਕਣਕ ਦੀ ਵੀ ਵਧੀਆ। ਆਲੇ ਦੁਆਲੇ ਤਾਂ ਸਤਿ ਸ੍ਰੀ ਅਕਾਲ ਹੀ ਹੁੰਦਾ ਤਾ।
ਔਰੇ ਪਟਾ ਕੇ ਫਿਰ ਲਵਾਤੇ ਨਾ ਬਾਈ ਨੇ।
ਹਾਂ, ਇਹ ਸਾਲਾ ਬੂਟਾ ਮਾਰਦਾ ਬਹੁਤ ਹੈ।
ਸ਼ੌਰਾ ਕਰ ਦਿੰਦਾ।
ਬਹੁਤ ਸ਼ੌਰਾ ਹੋ ਜਾਂਦਾ। ਕਣਕ ਨੂੰ ਤਾਂ ਚੱਲ ਠੀਕ ਹੈ, ਕਣਕ ਤਾਂ ਹੋ ਜਾਂਦੀ ਮਾੜੀ ਮੋਟੀ। ਧਾਨਾਂ 'ਚ ਤਾਂ ਸ਼ੌਰਾ ਹੀ ਸ਼ੌਰਾ ਹੈ। ਧਾਨਾਂ ਦਾ ਪੱਤਾ ਝੜ, ਇਹਦਾ ਪੱਤਾ ਆ ਜਾਂਦਾ ਇਹਨੂੰ, ਫਿਰ ਸ਼ੌਰਾ ਹੀ ਰਹਿੰਦਾ ਇਹਦਾ, ਹੈ ਕਿ ਨਹੀਂ?
ਖੁਰਾਕ ਵੀ ਖਿੱਚ ਲੈਂਦਾ ਇਹ।
ਇੱਥੇ ਪਪੂਲਰ ਉਨਾ ਚੱਲਦਾ ਨਹੀਂ ਹੈਗਾ, ਇੱਥੇ ਸਾਲੀ ਸਿਉਂਕ ਜ਼ਿਆਦਾ। ਇੱਥੇ ਸਿਉਂਕ ਜ਼ਿਆਦਾ ਹੈ ਧਰਤੀ 'ਚ। ਇੱਧਰ ਡਾਕਰ ਹੈ ਨਾ ਜ਼ਮੀਨ, ਇੱਥੇ ਸਿਉਂਕ ਹੈ। ਇਹ ਹੁੰਦਾ ਛੋਟੀ ਜਿਹੀ, ਕਿਹੜਾ ਆਪਣਾ ਪਰਲਾ ਇਲਾਕਾ, ਆਪਣੇ ਪਿੰਡ ਤੇ ਪਰਾਂ ਪਰਾਂ ਬੂਟਾ ਬਹੁਤ ਚੱਲਦਾ।
ਝੱਲੀਆਂ ਦੇ ਨਾਲ ਨਾਲ ਉੱਧਰ ਸਾਡੇ ਫਾਰਮ ਕੰਨੀ।
ਉੱਧਰ ਵੀ ਘੱਟ ਚੱਲਦਾ ਤੁਹਾਡੇ ਕੰਨੀ ਬੂਟਾ ਜਿਹਾ। ਉਹਦੇ ਨਾਲ ਨਦੀ ਦੇ ਨਾਲ ਨਾਲ ਲੱਗ ਜਾ ਕਮਾਲਪੁਰ ਥਾਈਂ। ਫੁੱਲ ਬੂਟਾ ਚੱਲਦਾ। ਫਿਰ ਇੱਧਰ ਆਪਣਾ ਸਾਰਾ ਏਰੀਆ ਆਪਣੇ ਪਿੰਡ ਤੇ ਪਰਾਂ ਸਾਰਾ ਬੂਟੇ ਵਾਲਾ ਹੀ ਹੈ।
ਪੱਸੀ ਜ਼ਮੀਨ।
ਪੱਸੀ ਜ਼ਮੀਨ ਆ ਗਈ। ਉਹ ਪਹਿਲਾਂ ਕਿਹੜੇ ਦਰਿਆ ਦੇ ਬੰਨ੍ਹ ਹੁੰਦੇ ਤੇ ਯਾਰ, ਸਾਡੀ ਸੋਝੀ 'ਚ ਦਰਿਆ ਦੇ ਬੰਨ੍ਹ ਹੈਗੇ ਤੇ, ਯਾਨੀ ਜਿਹੜੇ ਸਾਡੇ ਤਾਏ ਰਾਹੀਂ ਬਜ਼ੁਰਗ ਤੇ ਪਹਿਲੇ, ਉਹ ਕਹਿੰਦੇ ਬੰਨ੍ਹ ਕੋਈ ਨਹੀਂ ਤਾਂ ਦਰਿਆ ਨੂੰ ਪਹਿਲਾਂ। ਟੱਪਰੀਆਂ ਸਹੀ ਇੱਥੇ ਤੇ ਮੈਸਾਂ ਛੱਡ ਦਿੰਦੇ ਤੇ ਜਿੱਥੇ ਆਪਣਾ ਸੂਆ ਜਿਹਾ ਹੁੰਦਾ ਤਾ। ਇਹ ਤੇ ਗਾਹਾਂ ਦਾ ਜ਼ਮੀਨ ਮੈਂ ਵੀ ਦੇਖੀ ਤੌੜ ਪਈ। ਇਹ ਸੂਏ ਦੇ ਗਾਹਾਂ ਕੋਈ ਵਾਹੁੰਦਾ ਤਾਂ ਕਿਸੇ ਦੀ ਤੌੜੇ ਪਈ ਹੁੰਦੀ ਤੀ, ਐਕਣ ਹੀ ਬੰਜਰੇ। ਇੱਥੇ ਤੇ ਮੈਸਾਂ ਛੱਡ ਦਿੰਦੇ, ਉਹ ਦਰਿਆ ਥਾਈਂ ਮੰਡ ਥਾਈਂ ਘੁੰਮ ਕੇ ਫੇਰ ਆ ਜਾਂਦੀ ਤੀ ਆਪਣੀਆਂ। ਦਿੱਬੇ ਦਿੱਬੇ ਹੁੰਦੀ ਤੀ ਟੱਪਰੀਆਂ ਤੇ ਗਾਹਾਂ ਤਾਂ। ਹੁਣ ਦੇਖ ਲੈ, ਲੋਕਾਂ ਨੇ ਨਦੀਆਂ ਨਾਲੇ ਵੀ ਵਾਹ ਕੇ ਕਣਕਾਂ ਬੀਜੀਆਂ ਪਈਆਂ। ਜਦ ਦੀ ਮਸ਼ੀਨਰੀ ਆਈ ਐ। ਉੱਥੇ ਕਿਹੜਾ ਹੁਣ ਪੂੰਛ ਮਰੋੜਨੀ, ਉੱਪਰ ਬੈਠੇ ਜਾਣਾ ਤੇਲ ਪਾ ਕੇ। ਚਾਹੇ ਲੋਕਾਂ ਦੇ ਵੱਟਾਂ ਵਾਹੀ ਆ, ਚਾਹੇ ਸਾਂਮਲਾਟ ਵਾਹੀ ਆ। ਹੈ ਕਿ ਨਹੀਂ? ਆਹ। ਗਾਹਾਂ ਦੇ ਗਾਹਾਂ ਸਾਰਾ ਜ਼ਮਾਨਾ ਹੀ ਬਦਲ ਗਿਆ। ਜ਼ਮਾਨਾ ਬਦਲ ਗਿਆ, ਜ਼ਮਾਨਾ।
ਸ਼ਿਕਾਰ ਭਾਲਦਾ।
ਹੈਂ? ਸ਼ਿਕਾਰ ਮਿਲਦੇ ਆ ਨਾ, ਤਾਂ ਹੀ ਫਿਰਦੇ ਆ ਵਿੱਚ। ਇਹਨੂੰ ਢਿੱਡੀ ਭੁਣਕੀ ਮਿਲੀ ਜਾਂਦੀ ਆ, ਪਾਣੀ ਆਉਂਦਾ ਇੱਧਰ ਨੂੰ ਆਏ। ਆ ਕਰਦਾ ਨੱਕਾ ਵੱਢਿਆ, ਮੈਂ ਨੱਠ ਕੇ ਭਰ ਕੇ ਆਏ।
ਨੱਠ ਕੇ ਵੱਢੂੰਗਾ।
ਵੱਢ ਗਿਆ, ਵੱਢਿਆ ਮੈਂ ਨੱਠ ਕੇ, ਆ ਗਿਆ ਤੇਰੇ ਪਾਣੀ। ਉੱਧਰ ਨੂੰ ਵੱਢ ਦੇਣਾ, ਪਰਾਂ ਭਰ ਦੇਵਾਂ। ਇੱਧਰ ਮੈਂ ਤਾਂ ਛੱਡਿਆ, ਮੈਂ ਜੇ ਇਹ ਕਿਆਰੇ ਨੂੰ, ਮੈਂ ਜੇ ਲਾਈਟ ਲੂਟ ਨੱਠ ਗਈ, ਉਹ ਮੇਰਾ ਹੇਠਾਂ ਦਾ ਭਰ ਜੂਗਾ, ਉਹ ਕਿਆਰਾ ਛੱਡਤਾ ਮੈਂ ਲਾਗ ਵਾਲਾ। ਨਹੀਂ, ਸਾਰੇ ਵਿੱਚ ਨੂੰ ਪਾਣੀ ਜਾਣਾ ਫੇਰ। ਸਕੀਮ ਨਾਲ ਚੱਲਣਾ ਪੈਂਦਾ ਇਹ। ਨਹੀਂ ਫੇਰ ਦੁਬਾਰਾ ਸਾਰਾ ਭਰਨਾ ਤਾਂ, ਹੁਣ ਹੇਠਲਾ ਭਰ ਦੇਣਾ ਮੈਂ, ਜੇ ਨੱਠ ਗਈ ਦੇਖੀ ਜਾਊ, ਕੱਲ੍ਹ ਨੂੰ ਇੱਕ ਕਿਆਰਾ ਕੱਲ੍ਹ ਨੂੰ ਭਰ ਦੂੰ। ਆਹ ਇਹ ਕਿਆਰੇ ਦਾ ਮੈਂ ਸਿੱਧਾ ਇੱਕ ਕਿਆਰੇ ਨੂੰ ਹੋਰ ਲੱਗ ਜਾਂਦਾ ਪਾਣੀ। ਜੇ ਹੁਣ ਆਪਣਾ ਆਹ ਕਿਆਰਾ ਭਰ ਗਿਆ, ਇੱਕ ਕਿਆਰਾ ਉਹ ਭਰ ਗਿਆ, ਜੇ ਬਾਈ ਚਾਂਸ ਲਾਈਟ ਨੱਠ ਗਈ, ਫਿਰ ਆਹ ਕਿਆਰਾ ਨਹੀਂ ਛੱਡਣਾ ਪਾਣੀ, ਉਹ ਤੇ ਗਾਹਾਂ ਫੇਰ ਇੱਕ ਕਿਆਰਾ ਭਰ ਜਾਂਦਾ। ਆਹ, ਆ ਗਿਆ ਸਰੇ। ਆ ਦੇਖੋ ਚੂਹਾ, ਦੇਖ ਚੂਹੇ ਦੇ ਖੱਡ ਮਾ ਪਾਣੀ ਪੈਂਦਾ, ਹੁਣ ਨਿਕਲੂਗਾ ਸਾਲਾ ਉਰੇ?
ਨਿਕਲ ਹੀ ਗਿਆ।
ਦੇਖ ਲਵਾਂ।
ਨਿਕਲ ਗਿਆ ਹੁਣ।
ਤੇ ਫੜਨਾ।
ਆ ਤੇ ਕਿਆ? ਸਾਲਾ ਬੰਗਲੇ ਦੀ ਪਹੁੰਚ ਤੇ ਬਾਹਰ ਆ ਇਹ। ਨਹੀਂ ਤਾਂ ਬੰਗਲੇ ਨੇ ਚੱਕ ਲੈਣਾ ਰੱਬ ਦਾ ਨਾਮ ਲੈ ਕੇ। ਹੈਂ?
ਨੱਠ ਗਿਆ ਸਾਲਾ। ਇੱਕੇ ਜੂਗਾ ਲੰਘ ਗਿਆ, ਨਹੀਂ ਰਗੜਨਾ ਤਾਂ ਮੈਂ।
ਲੋ ਜੀ, ਹਮਲਾ ਸ਼ੁਰੂ ਆ। ਇੱਕ ਪਾਸੇ ਹਥਿਆਰ ਲੈ ਲੈ ਤੂੰ ਬਸ ਹੈ ਨਾ।
ਉਹ ਹੋਰ ਖੱਡ 'ਚ ਵੜ ਗਿਆ ਹੁਣ।
ਇਹ ਲੱਭਣਾ ਤੈਨੂੰ ਹੁਣ। ਇਹਨੇ ਯਾਰ 100 ਟਿਕਾਣੇ ਆ, ਉਹ ਮਿਲ ਜੂਗਾ ਇਹ।
ਪਤਾ ਨਹੀਂ, ਇਹ ਨਹੀਂ ਸਾਲੇ ਲੋਟ ਆਉਂਦੇ ਬਾਈ।
ਨੱਕਾ ਮੋੜਾ ਚੂਹੇ ਪਿੱਛੇ ਕਿਤੇ ਉਹਨੇ ਪਾਣੀ ਪੋਲੀ ਪਾਸੇ।
ਲੰਘ ਗਏ। ਡੌਲ ਵਾਲੀ ਖੱਡ ਮਾ ਵੜ ਗਏ।
ਡੋਰ ਦੇਖ, ਡੋਰ।
ਖਾਣ ਦੇ ਕਰਨ ਦੇ ਐਸ਼।
ਹੱਥ ਨਾ ਲੱਗੇ ਤੂੰ ਕੌੜੀ ਵੀ ਆ, ਮੈਂ ਐਸੇ ਕਰਨ ਦੇ ਜਾ, ਨਹੀਂ ਮਿਲਿਆ ਮਾਰ ਦੇਣਾ ਤਾਂ ਜੇ ਮਿਲ ਜਾਂਦਾ।
ਆਹ ਪੰਗਾ ਪਾਉਂਦੇ ਖੱਡਾਂ ਦਾ।
ਆ ਤੇ ਡੋਰ ਜੈਨ ਵਾਲੀ। ਕਹਿੰਦੇ ਬੰਦ ਹੋ ਗਈ, ਬੰਦ ਹੋ ਗਈ। ਕਿੱਥੇ ਹੋਈ ਆ ਬੰਦ ਇਹ? ਲੈ, ਮਿਲਦੀ ਹੈ ਸਾਲੀ ਜਾਂ ਵੀ ਆਹ ਦੇਖ, ਪਤਾ ਨਹੀਂ ਕਿੱਥੇ ਮਿਲੀ ਜਾਂਦੀ ਹੈ ਜੀ। ਲੱਤਾਂ ਪਾੜ ਦਿੰਦੀਆਂ, ਰੇਹ ਪਾਉਂਦੇ ਦੀਆਂ। ਹੁਣ ਹਿਸਾਬ ਨਾਲ ਦੋ ਗੁੱਛੇ ਤਾਂ ਉੱਥੇ ਜਿਹੜੀਆਂ ਐਂ ਇਕੱਠੀਆਂ ਕਰਕੇ। ਜੇ ਹੁਣ ਕਿਸੇ ਜਾਨਵਰ ਦੇ ਪੈਰ 'ਚ ਫਸ ਗਈ, ਆਪਾਂ ਤਾਂ ਚੱਲ ਖੋ ਕੱਢ ਦੂੰਗੇ, ਜਾਨਵਰ ਦੀ ਲੱਤ ਗਈ ਹੈ ਕਿ ਨਹੀਂ? ਜਿਹੜਾ ਜੰਗਲੀ ਜਾਨਵਰ ਹੈ, ਕੋਈ ਚਿੜੀ ਹੈ, ਘੁੱਗੀ ਘਟਾਰ ਵਿਚਾਰੀ, ਉਹਦੀ ਲੱਤ ਤਾਂ ਗਈ। ਤਿੰਨ ਚਾਰ ਗੁੱਛੀਆਂ ਉੱਥੇ ਰੱਖੀਆਂ ਮੈਂ ਇਕੱਠੀਆਂ ਕਰਕੇ। ਇਹ ਸਾਲੀ ਜਲਦੀ ਬਹੁਤ ਔਖੀ ਹੈ ਇਹ, ਐਹੀ ਜੀ ਡੋਰ ਹੈ। ਤਿੰਨ ਗੁੱਛੀਆਂ ਰੱਖੀਆਂ ਉੱਥੇ, ਹੁਣ ਜਾਲੂੰਗਾ ਇਹਨੂੰ। ਇੱਥੇ ਡੱਬੀ ਨਹੀਂ ਹੈਗੀ, ਉਹਨੂੰ ਮੈਨੂੰ ਜਾਲ ਦੇਣੀ ਦੇ ਮੈਂ। ਜਾਂ ਇੱਥੇ ਇੰਨੀ ਇਹ ਰਸਤੇ ਮੈਂ ਇੰਨੀਆਂ ਡੋਰਾਂ ਏ, ਸਮਝਿਆ, ਸ਼ਹਿਰਾਂ 'ਚ ਕਿਆ ਹਾਲ ਹੋਊਗਾ, ਹੈਂ?
ਇੱਕ ਇਹਦੇ ਵਿੱਚ ਵੀਡੀਓ ਚੱਲਦੀ ਤੀ ਇਹਦੇ ਫੋਨ ਪਰ, ਕਿਸੇ ਦੀ ਗਰਦਨ ਵੱਢ ਹੋ ਗਈ ਬਾਈ, ਪਰਚਾ ਹੋ ਗਿਆ ਉਹਦੇ ਪਰ। ਪੁਲਿਸ ਵਾਲੇ ਨੂੰ MLA ਦਾ ਫੋਨ ਆਉਂਦਾ ਵੀ ਆ ਬੰਦੇ ਨੂੰ ਛੱਡ।
ਹੂੰ।
ਦੇਖੀ ਹੈ? ਦੇਖੀ ਕਿ ਨਹੀਂ?
ਹੂੰ।
ਹੂੰ ਹੂੰ।
ਮੈਂ
ਪੁਲਿਸ ਵਾਲੇ ਨੂੰ MLA ਦਾ ਫੋਨ ਆਉਂਦਾ ਵੀ ਇਹਨੂੰ ਛੱਡ, ਇਹਦੇ ਪਰ ਪਰਚਾ ਨਹੀਂ ਹੋਣਾ ਚਾਹੀਦਾ।
ਹੂੰ, ਦੇਖੀ ਵੀਡੀਓ।
ਮੈਂ ਕਹਿੰਦਾ ਥਾਣੇਦਾਰ ਸਹੀ ਆ ਉਹ, ਵੀ ਪਰਚਾ ਹੋਣਾ ਚਾਹੀਦਾ।
ਥਾਣੇਦਾਰ ਕਾਇਮ ਰਿਹਾ, ਥਾਣੇਦਾਰ ਤਕੜਾ ਦਾ।
ਮੈਂ ਠੀਕ ਆ ਫਿਰ, ਜਿਹੜਾ ਸੱਚ ਹੈ ਸੱਚ ਹੈ, ਪੁਲਿਸ ਬਦਨਾਮ ਹੋ ਜਾਂਦੀ ਬਾਈ।
ਹਾਂ, ਉਹਨੇ ਕਿਹਾ, ਕਹਿੰਦਾ ਮੈਂ ਤਾਂ ਬਈ ਜੁਰਮਾਨਾ ਕਰਨਾ ਹੀ ਕਰਨਾ, ਜਿਹੜਾ ਰੂਲ।
ਨਾ ਨਾ, ਠੀਕ ਹੈ, ਚਾਹੇ MLA ਹੋਵੇ, ਚਾਹੇ ਜਿਹੜਾ ਮਰਜ਼ੀ ਹੋਵੇ।
MLA ਆਹ ਗੱਲ ਬਣਾਇਆ। ਹੋ ਨਾ, ਕਾਨੂੰਨ ਦਾ ਕਾਨੂੰਨ ਆ, ਕਾਨੂੰਨ ਤੋੜਨੇ ਵਾਲਾ ਥੋੜੀ ਬਣਾਇਆ MLA।
ਹਾਂ, ਵੀ ਲੋਕਾਂ ਨੇ ਗਰਦਨਾਂ ਵਢਾ ਦੋ ਤੁਸੀਂ। ਕਾਨੂੰਨ ਕਾਨੂੰਨ ਹੈ। ਹਾਂ,
ਕਾਨੂੰਨ ਦੀ ਰੱਖਿਆ ਕਰਨੇ ਬਣਾਇਆ।
ਜੇ ਉਹ ਛੱਡਦੇ ਆ, ਲੈ ਵੀ ਬੰਦਾ ਮਰ ਗਿਆ, ਪੁਲਿਸ ਨੇ ਕੁਝ ਨਹੀਂ ਕਰਿਆ, ਬਦਨਾਮ ਪੁਲਿਸ ਹੈ।
ਹੂੰ। ਨਾ,
ਮੈਂ ਕਹਿੰਦਾ ਚਾਹੀਦੇ ਇਹੋ ਜਿਹੇ ਅਫਸਰ ਹੈ, ਚਾਹੇ MLA ਹੋਵੇ, ਜਿਹੜਾ ਮਰਜ਼ੀ ਹੋਵੇ।
ਇਹ MLA ਦਾ ਨਾਂ ਵੀ ਲਵੇ ਨਾਲ ਨਾਲੇ ਸਸਪੈਂਡ ਕਰੇ ਹੋ।
ਹਾਂ ਨਾ, ਠੀਕ ਹੈ ਗੱਲ। ਆਹ, ਇਹ ਤਾਂ ਗਲਤ ਕੰਮ ਤਾਂ ਗਲਤ ਹੀ ਹੈ।
ਪਤਾ ਹੀ ਲੱਗਿਆ MLA ਕੌਣ ਦਾ ਚ MLA ਉਹ
ਉਹ ਪਤਾ ਨਹੀਂ ਯਾਰ, ਨਾਂ ਉਹਦਾ ਨਹੀਂ ਮੈਨੂੰ ਪਤਾ ਲੱਗਾ ਕਿਹੜਾ ਤਾਂ।
ਏਰੀਆ ਸਾਰਾ ਪਤਾ ਲੱਗੂਗਾ।
ਹਾਂ, ਕਹਿੰਦਾ ਇਹੀ ਜਗ੍ਹਾ ਬੋਰੀ ਬਿਸਤਰਾ ਬਣਾ ਕੇ ਭੇਜੂਗਾ, ਕਹਿੰਦਾ ਨਿਆਣੇ ਭੁੱਲ ਜੂਗੇ।
ਇਹ ਜਿਹੇ MLA ਨੂੰ ਕਰੋ। ਹੂੰ।
ਕਹਿੰਦਾ ਮੈਂ ਵੀ ਥਾਣੇਦਾਰ ਵੀ ਠੀਕ ਤਾਂ ਉਹ ਕਹਿੰਦਾ ਮੈਂ ਵੀ 2-3 ਮਹੀਨੇ ਦੇ ਬਾਅਦ ਕਿਸੇ ਥਾਣੇ ਵਿੱਚ ਕੰਮ ਨਹੀਂ ਲਾਉਂਦਾ।
ਕਹਿੰਦਾ ਮੈਂ ਤਾਂ
ਕਹਿੰਦਾ ਬੋਲਣਾ ਸੱਚਾਈ ਪਰ ਚਾਹੀਦਾ ਵੀ ਇੱਕਣਾ ਹੀ ਹੈ।
ਕਹਿੰਦਾ ਮੈਂ ਹੀ ਕੱਪੜੇ ਬੰਨੀ ਬੈਠਾ।
ਮੈਂ ਵੀ ਬੰਨੀ ਬੈਠਾ, ਕਹਿੰਦਾ ਮੈਨੂੰ ਵੀ ਪਤਾ ਵੀ 2-3 ਮਹੀਨੇ ਥਾਣੇ ਮੈਂ ਲਾਉਂਦਾ ਮੈਂ ਇੱਕ ਮਾਂ। ਮੈਂ ਠੀਕ ਹੈ ਗੱਲ ਯਾਰ ਫਿਰ।
ਹਾਂ, ਠੀਕ ਆ, ਸੱਚਾ ਬੰਦਾ ਆ ਬਾਈ ਯਾਰ।
ਹਾਂ ਹਾਂ, ਹੁਣ ਯਾਰ ਬੰਦੇ ਆਪਣੇ ਬੰਦੇ ਆਪਣੇ ਚੁਣੇ ਹੋਏ ਬੰਦੇ ਕਾਨੂੰਨ ਖਰਾਬ ਕਰੀ ਜਾਣ, ਫਿਰ ਪੁਲਿਸ ਦੱਸ ਕਿਆ ਕਰੂਗੀ?
ਹੂੰ।
ਸੱਚਾਈ ਤਾਂ ਸੱਚਾਈ, ਪੁਲਿਸ ਨੂੰ ਵੀ ਪਤਾ ਹੁੰਦਾ ਵੀ ਸੱਚਾਈ ਕਿਆ ਹੈ, ਹੈ ਕਿ ਨਹੀਂ?
ਹੂੰ।
ਪਤਾ ਉਹਨਾਂ ਨੂੰ ਵੀ ਹੈਗਾ, ਇਹਨਾਂ ਨੇ ਚਾਈਨਾ ਦੀ ਡੋਰ ਲਿਆਂਦੀ ਹੈ ਵੀ ਫਲਾਣੇ ਤੇ ਲਿਆਂਦੀ ਤਾਂ ਹੀ ਫੜੇ ਆ ਉਹ।
ਹੂੰ।
ਹੁਣ ਇਦਾਂ ਹੀ ਚਾਹੀਦਾ। ਉਹ ਤਾਂ ਚੱਲ ਬੰਦਾ ਤਾਂ ਵਿਚਾਰਾ ਗਿਆ ਆਇਆ, ਹੁਣ ਸਮਝ ਲੈ ਗਰਦਨ ਵੱਢ ਹੋਗੀ। ਜਿਹੜੇ ਹੁਣ ਜਾਨਵਰ ਆ ਆਹ, ਇਹਨਾਂ ਦਾ ਕੌਣ ਆ ਵਾਲੀ ਵਾਰਸ?
ਹੂੰ।
ਹੋ ਇਹਨਾਂ ਦਾ ਕੋਈ ਨਹੀਂ ਹੈਗਾ। ਕਿਸੇ ਦੀ ਲੱਤ ਵੱਢੀ ਵੀ ਹੈ, ਘੁੱਗੀਆਂ ਘਟਾਰਾਂ ਦੇਖੀ ਇੱਥੇ ਕੌਣ ਜਾਂ ਬੰਗਲਾ, ਕੋਈ ਬੰਗਲਾ ਦੇਖ ਲਈ, ਘੁੱਗੀ ਦੇਖ ਲਈ, ਘਟਾਰ ਦੇਖ ਲਈ, ਉਹਨਾਂ ਲੱਤਾਂ ਵੱਢੇ ਵੀ ਹੁੰਦੀ ਅੱਧਿਆਂ ਦੀਆਂ। ਹੁਣ ਤੈਨੂੰ ਡੋਰਾਂ ਫਸੀਆਂ ਵੇ ਪਤੰਗਾਂ ਦੀਆਂ ਇਹਨਾਂ ਦੇ ਪੰਜਿਆਂ 'ਚ ਦਿਖਾ ਦੂੰਗਾ ਤੈਨੂੰ ਇੱਥੇ ਜਾਨਵਰਾਂ ਦੇ 'ਚ। ਇਹ ਤਾਂ ਗਲਤ ਕੰਮ ਗਲਤ ਆ। ਲੈ ਆਹ ਆਹ ਸਿੱਟੀ ਇੱਕ ਪੁੱਛੀ ਲੈ, ਆ ਦੇ ਆਹ ਪਈ ਇੱਕ ਆਹ ਪਈ, ਇੱਕ ਆਹ ਹੁਣ ਸਿੱਟੀ ਆ, ਆਹ ਇੱਕ ਆਹ ਪਈ ਹੈ। ਲੈ ਲੈ ਇੱਕ ਆਹ ਪਈ ਹੈ। ਐ ਰਸਤੇ ਮੈਂ ਕੱਚੇ ਮੈਂ ਸਾਲਾ 2 ਕਿਲੋ ਦਾ ਕਿਲੋਮੀਟਰ ਦਾ ਟੋਟਾ ਨਹੀਂ ਵੀ ਹੋਰ ਪਾਸੇ ਦੇਖਿਆ ਹਾਲ ਹੋਣਾ। ਲੈ ਆ ਦੇਖ ਲੈ, ਆ ਚਾਈਨਾ ਵਾਲੀ ਉਹ ਬਈ।
ਹੂੰ।
ਹੈਂ, ਫੇਰ ਤਿੰਨ ਚਾਰ ਗੁੱਛੇ ਹਟਿਆ ਉੱਥੇ ਸਿੱਟੀਆਂ ਇਕੱਠੀਆਂ ਕਰਕੇ, ਉਹ ਵੀ ਫੂਕੂੰਗਾ ਇੱਥੇ ਰੱਖ ਕੇ। ਅੱਜ ਤਾਂ ਕਣਕ 'ਚ ਨਹੀਂ ਵੜਿਆ ਮੈਂ, ਕਣਕ ਮੈਂ ਪਤਾ ਨਹੀਂ ਕਿੰਨੀ ਹੋਣੀ ਆ।
ਹਾਂ, ਜਿਹੜਾ ਪਿੰਡ ਦੇ ਵੱਢ ਹੋ ਗਿਆ ਪਤੰਗ ਉਰੀ ਆਉਣਾ ਫਿਰ ਉਹ।
ਹੈਂ? ਮੈਂ ਯਾਰ ਜਿਹੜਾ ਇੱਧਰ ਦੇ ਵੱਢ ਹੁੰਦਾ ਇੱਧਰ ਕਰਨਾ ਖੇਤਾਂ ਜਾ ਕੇ ਸਾਰੇ ਹੀ।
ਹੂੰ।
ਹਾਂ, ਇਹੋ ਜਿਹਾ ਹੁਣ ਥਾਲੀ ਲੰਘ ਜਾਵੇ ਗਰਦਨ ਮੈਂ ਛੱਡਦੀ ਆ ਬਾਈ, ਹੱਡੀ ਕੋਲ ਜਾ ਕੇ ਖੜਨਾ ਇਹਨੇ ਗਰਦਨ ਦੀ ਕੋਲ। ਗਲਤ ਤਾਂ ਗਲਤ ਹੀ ਹੈ।
ਮੋਟਰਸਾਈਕਲ ਪਰ ਬਹੁਤ ਔਖਾ ਹੋ ਜਾਂਦਾ ਬੰਦੇ ਨੂੰ।
ਹਾਂ, ਸਾਨੂੰ ਸਾਲਾ ਕਿਹੜਾ ਡੋਰ ਦਿੰਦਾ ਜਾਂ ਅਸੀਂ ਬਣਾਉਂਦੇ ਤੇ। ਕਹਿੰਦੇ ਆ ਚੱਕੋ 2 ਰੁਪਈਆ, ਰੀਲ ਲਿਆਓ ਜਾ ਕੇ ਦੁਕਾਨ ਤੇ। ਥੋੜਾ ਚੜਿਆ ਨਹੀਂ ਟੁੱਟੀ। ਬਸ ਥੋੜਾ ਜਦ ਥੜੇ ਗਈ, ਰੀਲ ਵੀ ਗਈ।
ਨਾ ਰੀਲ ਦੇ ਪਿੱਛੇ ਰੀਲ ਵੀ ਨਾਲ ਜਾਂਦੀ ਸੀ ਆਹ।
ਔਰ ਰੀਲ ਲਿਆਓ ਕਹਿੰਦੇ ਦੁਕਾਨ ਤੇ, ਕੱਪੜੇ ਸਿਉਣੇ ਵਾਲੀ।
ਤਿੰਨ ਰੁਪਏ ਰੀਲ 3 ਰੁਪਏ ਰੀਲ ਹੁੰਦੀ ਤੇ ਉਹ ਵੀ ਗਿਆ ਸੀ ਨਾਲੇ।
ਹੋਰ ਕਿਆ। ਜਾਂ ਤਾਂ ਘੱਟੇ ਹੁੰਦੇ। ਮੈਂ ਹੋਣਾ ਨਾਲੇ।
ਮੈਂ ਜਿਹੜਾ ਪਤੰਗ ਵੀ, ਮੈਂ ਪਤੰਗ ਚਾੜ ਹਾਰ ਕੇ ਰੀਲ ਨਾਲ। ਉਹ ਰੀਲ ਦੇ ਪਿੱਛੇ ਹੋਣੀ ਦੀ ਗੱਠ ਥੋੜੀ ਮਾਰੀ ਹੁੰਦੀ ਸੀ ਪਿੱਛੇ। ਮੈਂ ਛੱਡੀ ਛੱਡ ਕੇ ਅੜਿਆ, ਰੀਲ ਵਾਲੀ ਖਤਮ ਹੋ ਗਈ। ਪਤੰਗ ਸਾਡੇ ਰੀਲ ਖਤਮ ਹੋ ਗਈ ਯਾਰ।
ਉਹਨੂੰ ਤੁੜਕਾ ਵੀ ਨਹੀਂ ਤਾਂ ਲੱਗਦਾ। ਇਹ ਤੁੜਕਾ ਲਾਤਾ ਤਾਂ ਵੀ ਗਈ।
ਤੁੜਕਾ ਮਾਰਿਆ ਤਾਂ ਗਈ ਫਿਰ।
ਯਾਰ ਗਈ ਉਹ। ਇਹੋ ਜਿਹੇ ਕੰਮ ਤੇ ਨਾਲੇ।
ਚਾਹੀਦੀ ਡੋਰ ਹੋਈ ਜੀ ਉਹ।
ਹੈਂ, ਡੋਰ ਤਾਂ ਹੋਈ ਚਾਹੀਦੀ ਹੈ।
ਨੁਕਸਾਨ ਨਾ ਕਰੇ ਜਿਹੜਾ।
ਉਹ ਤਾਂ ਲੋਕ ਬਲੈਕ
ਰੰਗ ਕਢਾਉਂਦਾ ਸਵਾਲ, ਸਵਾਲ ਲਵਾ ਰੀਲ ਪਾ ਕੇ।
ਜਿਹੜੀ ਸਖਤਾਈ, ਸਖਤਾਈ ਹੋਣੀ ਚਾਹੀਦੀ ਹੈ।
ਉਹ ਲੋਕ ਬਲੈਕ 'ਚ ਵੇਚੀ ਜਾਂਦੇ ਮਹਿੰਗੀ ਫਿਰ।
ਯਾਰ ਹੁਣ ਇਹ ਇਹੀ ਚੀਜ਼ ਹੈ, ਇਹ ਦਿਖਦੀ ਨਹੀਂ ਤੈਨੂੰ ਸੜਕ ਪਰ, ਸਮਝਿਆ? ਹੁਣ ਬੰਦਾ ਬੇਲ ਇੱਥੇ ਸਿਰ ਫਸ ਗਿਆ, ਗਿਆ ਉਦੋਂ ਵਿਚਾਰਾ, ਹੈਂ? ਹਾਂ। ਹੁਣ ਇਹਨਾਂ ਜਾਨਵਰਾਂ ਨੂੰ ਕਿਆ ਪਤਾ ਜਿਹੜੇ ਉੱਪਰ ਉੱਡਦੇ ਫਿਰਦੇ ਆ ਵੀ ਕਿਆ ਹੈ ਕਿੱਥੇ। ਹਾਂ, ਹਾਂ। ਅੱਜ ਨਹੀਂ ਲੱਗੇ ਹੈਗੇ, ਕਹਿੰਦਾ ਕੱਲ ਨੂੰ ਆਉਂਗੇ। ਨਹੀਂ, ਉਰੇ ਨੂੰ ਲਿਆਈ ਤਿੰਨ ਜਣੇ ਅਸੀਂ, ਗੱਗਾ, ਮੈਂ, ਇੱਕ ਮੁੰਡਾ ਦੂਆ ਹੈ।
ਲਵਪ੍ਰੀਤ।
ਲਵਪ੍ਰੀਤ।
ਰੋਟੀ ਰੂਟੀ ਮੰਗਾ ਲਈ ਆਪਣੀ।
ਆਇਆ ਫਿਰ, ਛੇਤੀ ਕਰ।
ਰੋਟੀ ਖਾਣੀ ਤਾਂ?
ਠੀਕ ਹੈ। ਹੈਂ?
ਰੋਟੀ ਖਾਣੀ?
ਰੋਟੀਆਂ ਮੈਂ ਖਾਇਆ ਤਾਂ ਤਿੰਨ ਚਾਰ ਹਾਜ਼ਰੀ ਦੀਆਂ।
ਨਾਲੇ ਕਹਿੰਦਾ ਮੈਂ ਖਾਣੀ ਆ।
ਤੇ ਹਾਜ਼ਰੀ ਜੀ ਚੰਡਿਆ ਤਾਂ ਫਿਰ 3 ਕੁ ਵਜੇ ਫੇਰ ਖਾ ਲੈਣੀ ਹੁਣ।
ਚੰਡਿਆ ਦਾ।
ਹੂੰ।
ਚੱਲ।
ਤੇ ਖਾ ਆਉਂਗਾ ਵਿੱਚ ਨੂੰ ਜਾ ਕੇ, ਇੱਥੇ ਕਿਹੜੇ ਨੱਕਾ ਵੱਢਣਾ, ਬਹੁਤ ਟਾਈਮ ਬਾਅਦ ਭਰਦਾ, ਕਹਿੰਦਾ ਲਵਾਈ ਬਹੁਤ ਆ, 3 ਕਿੱਲਿਆਂ ਦੀ ਲਵਾਈ ਹੈ। 2 ਮਿੰਟ ਲੱਗਦੇ ਖਾਣੇ ਦੀ ਰੋਟੀ ਜਾ ਕੇ, ਠੀਕ ਨਹੀਂ?
ਹਾਂ। ਆ ਹੋਰ ਮਿਲ ਗਈ? ਕਿੰਨੀ ਡੋਰ ਆ ਤੇਰੇ ਪਾ?
ਡੋਰ ਤਾਂ ਇੱਥੇ ਕਿੱਲੋ ਹੋ ਜਾਣੀ ਇਕੱਠੀ, ਜੇ ਮੈਂ ਖੇਤਾਂ ਮੈਂ ਵੜ ਗਿਆ।
ਹੋਰ ਮਿਲ ਗਈ ਹੁਣ?
ਹੈ ਸਾਰੀ ਥੋੜੀ ਦੂਆ ਮਹਿਕਮਾ ਹੀ ਹੈ ਇਹ। ਇੱਥੇ ਲਾਉਂਗਾ ਅੱਗ ਇਹਨਾਂ ਨੂੰ, ਇੱਥੇ ਸਿੱਟ ਕੇ ਲਾਊਂ ਪੱਤੀ ਪਰ ਅੱਗ। ਅੱਜ ਤਾਂ ਮੈਂ ਉਹ ਕਣਕ ਕਿੰਨੀ ਨਹੀਂ ਗਿਆ ਕਹਾਂ, ਜਦੋਂ ਉਧਰ ਚਲੇ ਗਿਆ ਗੇੜਾ, ਪਤਾ ਨਹੀਂ ਕਿੰਨੀ ਕੁ ਫਸਣੀ ਪੈਣਾ ਚਾਚਾ।
ਉਹ ਦੁਕਾਨੇ ਪਾ ਲਾ, ਦੁਕਾਨੇ ਪਾ ਲਾ ਇੱਕ।
ਲੈ ਫੜ, ਆ ਲਿਆਂਦਾ ਗੁੱਛਾ ਹੋਰ ਲੈ। ਇਹ ਤਾਂ ਝੱਲੀਆਂ ਸਹੀ ਹੋਣੀ ਐਡੀ ਬੜੀ ਸੀ। ਲੈ। ਕਿੰਨੀ ਡੋਰ। ਥੱਬਾ ਲਾਂਦਾ ਤਾ।
ਹੈਂ? ਬੱਦਲ ਹੋ ਗਿਆ ਸੱਚੀ ਹੁਣ।
ਹਾਂ?
ਮੈਂ ਬੱਦਲ ਹੋ ਗਿਆ।
ਹੋ ਨਹੀਂ ਇਹ ਬੱਦਲ ਨੇ।
ਹਾਂ।
ਆਯੂ।
ਆਹ ਡੋਰ ਵਾਲੀ ਕਿੱਥੇ ਲਿਆਂਦਾ ਤੂੰ?
ਬਹੁਤ ਬੜੀ ਡੋਰ ਆ ਤਾਂ।
ਪਤੰਗ ਨਹੀਂ ਤਾਂ ਨਾਲ?
ਹਾਂ।
ਚੜਾ ਦੇਣਾ।
ਪਤੰਗ ਤੋੜ ਲੈ ਕੇ, ਡੋਰ ਛੱਡ ਕੇ। ਲੈ ਪਾ ਦੇ।
ਆ ਤਾਂ 5-4 ਦਿਨ ਤੱਕ ਬੱਤ ਆਊਗਾ ਹਜੇ। ਥੋੜਾ ਬਹੁਤ ਭਰ ਗਿਆ ਉਦਣ, ਆਏ ਨਹੀਂ ਹੋਇਆ ਬਾਅਦ ਹਨਾ।
ਚੱਲ ਭਰ ਲੈਣਗੇ। ਲੈ ਪਾ।
ਰੂਟਾਵੇਟਰ ਮਾਰ ਦਾਂਗੇ। ਲਾ ਕੇ ਬੈਂਕ ਜਾਣਾ ਆਪਾਂ ਮਾੜਾ ਯਾਰ। ਐਫਡੀ ਤੜਾਈ ਜਿਹੜੀ ਕਰਾਈ ਹੋਈ ਹੈ। ਚੱਲ ਚੱਲੀਏ, ਆਉਣ ਜਾਣ ਕਰਨਾ ਬਸ।
ਥੋੜੀ ਬਹੁਤ ਹੈ। ਥੋੜੀ ਬੰਬ ਮੰਗਣਾ ਮਾਰਦੀ, ਕਿਹੜੇ ਸਿਲੰਡਰ ਜਿਹਾ ਫੁੱਟਦਾ ਹੁੰਦਾ, ਇਹ ਮਾਰਦਾ ਢੱਕਣ।
ਨਿਕਲਦੀ ਹੈ।
ਚੱਕੋਗਾ ਆਪਾਂ ਆਪਣੇ ਹੁਣ। ਲੈ ਬਈ।
ਜੇ ਤੂੰ ਮੇਰੀ ਮੰਨਦਾ ਹੈ ਨਾ, ਕਿਆ ਆਈਆਂ ਰਿੜਕੀ ਜਾਣਾ।
ਹਾਂ। ਕਿਆ ਹੋ ਗਿਆ ਹੁਣ?
ਟਰੈਕਟਰ ਨੂੰ ਤੇਲ ਖਾਣਾ, ਇੱਕ ਵਾਰ ਚੰਡੀਗੜ੍ਹ ਮਾਰਨ ਦੇ ਜਿਹੜੇ ਦੋ ਗੇੜੇ ਆ।
ਮੈਂ ਕਿਹਾ ਤਾਂ ਉਹਨੂੰ, ਮੈਂ ਕਿਹਾ ਤੂੰ ਲੇਬਰ ਹੋਰ ਭੇਜ ਦੇ, ਲੇਬਰ ਬੇਕਾਰ ਹੈ।
ਫੇਰ?
ਕਹਿੰਦਾ ਮੈਂ ਕਰਦਾ ਹੋਰ।
ਹੈਂ?
ਮੈਂ ਹੋਰ ਕਰ ਲੈ ਲੇਬਰ।
ਹਾਂ।
ਮੈਂ ਤਾਂ ਬੇਕਾਰ ਹੈ।
ਫੇਰ?
ਮੈਂ ਥੋੜੇ 20, 25-30 ਕੁਇੰਟਲ ਵੱਢ ਹੁੰਦੀ ਆ, ਮੈਂ ਉਈਓ। ਕਹਿੰਦਾ ਚੱਲ ਮੈਂ ਦੇਖਦਾ, ਉਹਨੂੰ ਕਰ ਫੋਨ ਉਹਨੂੰ ਤੂੰ, ਨੀਲੂ ਨੂੰ। ਤੂੰ ਵੀ ਕਰ, ਮੈਂ ਸਵੇਰੋਂ ਕਰਦਾ ਉਹਨੂੰ। ਮੈਂ ਕਿਹਾ ਉਹਦਾ ਜਵਾਬ ਦਿੰਦੇ ਅੱਜ, ਕਹਿੰਦੇ ਕੱਲ੍ਹ ਨੂੰ ਆਉਂਗੇ।
ਹਾਂ।
ਮੈਂ ਕਿਹਾ ਉਹਨੂੰ ਕਹਿ ਲੇਬਰ ਹੋਰ ਭੇਜ ਦੇ।
ਨੀਲੂ ਉਹ ਕਹਿੰਦਾ ਉਹਨਾਂ ਨੂੰ।
ਨੀਲੂ ਨਹੀਂ ਕਹਿੰਦਾ ਹੈਗਾ।
ਗਾਹਾਂ ਵੀ ਨਹੀਂ ਆਰਡਰ ਹੁੰਦਾ, ਤਾਂ ਕਰਕੇ ਰੋਕ ਦਿੰਦਾ ਉਹਨਾਂ ਨੂੰ।
ਇਹ ਆ ਗਿਆ।
ਕੋਈ ਨਹੀਂ, ਪੈ ਲਿਆ 40%, ਚਾਰ ਕਿਣੀਆਂ ਗਿਰੀਆਂ, 40% ਪੈ ਲਿਆ। ਹਾਂ।
ਬਾਈ, ਆਹ ਬੱਦਲ। ਕਿਣੀਆਂ ਤਾਂ ਪਈਆਂ ਦੋ ਚਾਰ ਕੇ।
ਹੈਲੋ।
ਸ਼ੁਰੂ ਹੋਈ ਤੀਆਂ।
ਹਾਂ।
ਅੱਛਾ, ਕਹਿੰਦਾ ਵੀ ਇੰਨੀ ਕੇ ਪੈਣੀ ਹੁਣ, ਦੇਖਦੇ।
ਕਾਕਾ ਨਹੀਂ ਬੈਠਾ ਇੱਥੇ।
ਆਹੀ ਤਾਂ 40%।
ਹੈਂ?
ਬਾਈ ਤਾਂ।
ਆਹੀ ਤਾਂ 40% ਬਾਈ ਪੈ ਲਿਆ।
ਫਿਰ ਤਾਂ ਵਧੀਆ ਕਰਿਆ, ਪਾਣੀ ਲੱਗਦਾ। ਰਾਤ ਦਾ ਚਾਚੇ, ਰਾਤ ਦਾ 10 ਵਜੇ ਦੱਸਿਆ ਵੀ ਪੈ ਸਕਦਾ।
ਕੋਈ ਪਤਾ ਨਹੀਂ ਹੈਗਾ ਇਹਦਾ ਪੈਣਾ ਕਿ ਨਹੀਂ ਪੈਣਾ। ਇੱਧਰ ਮੁੰਡੇ ਦਾ ਸਕੂਲ ਦਾ ਟਾਈਮ ਹੋ ਗਿਆ। ਉਹ ਕਹਿੰਦਾ ਫਸ ਵੀ ਗਿਆ ਪਰ ਉੱਪਰ ਨੂੰ। ਕਹਿੰਦਾ ਬੈਂਕ ਮਾ ਪਤਾ ਨਹੀਂ ਕੈਸ਼ ਨਹੀਂ ਹੈਗਾ, ਕਹਿੰਦਾ ਮੈਡਮ ਨਹੀਂ ਹੈਗੀ ਕੈਸ਼ ਵਾਲੀ। ਮੈਂ ਕਿਹਾ ਮੈਡਮ ਨਹੀਂ ਉੱਥੇ, ਸਰ ਹੈ ਜਿਹੜਾ ਕੈਸ਼ ਦਿੰਦਾ।
ਬੰਦਾ ਬੈਠਾ।
ਬੰਦਾ ਬੈਠਾ, ਉਹ ਸਾਈਨ ਕਰਨ ਵਾਲੀ ਨਹੀਂ ਉੱਥੇ। ਮੈਂ ਕਿਹਾ ਤੂੰ ਕਾਕੇ ਨੂੰ ਮਿਲ ਲੈ, ਕਾਕਾ ਪਿੱਛੇ ਬੈਠਾ ਹੁੰਦਾ ਕਾਊਂਟਰ ਪਰ, ਠੀਕ ਨਹੀਂ? ਉਹਨੂੰ ਕਹੇ ਮੇਰਾ ਭਾਈ ਕੈਸ਼ ਫੜ ਲੈ, ਉਹਨੂੰ ਦੇ ਆਪਣਾ ਫਾਰਮ ਜਾ।
ਮੁੱਦਾ ਹੁਣ ਕਿਆ ਹੋ ਗਿਆ?
ਮੁੱਦਾ ਆਇਆ, ਹੁਣ ਮੁੰਡਾ ਲਿਆਉਣਾ ਹੈ ਸਕੂਲ ਤੇ।
ਜਾਇਆ ਤੂੰ ਜਾ। ਆਹ ਸਕੂਲ ਚੱਕ ਲੈ ਜਾ।
ਹੈਂ?
ਆਹ ਸਕੂਲ ਲਿਆ ਜਾ।
ਉਹ ਕਹਿੰਦਾ ਤੂੰ ਲਿਬੜਿਆ ਪਿਆ ਜਾਂਦਾ ਸਕੂਲ ਚ, ਹੁਣ ਮੈਂ ਦੱਸ ਕਿਆ ਕਰਾਂ, ਪਹਿਲਾਂ
ਨਹਾ ਕੇ ਆਈਏ ਅਸੀਂ ਕਿਹਾ ਪਹਿਲਾਂ। ਉਹ ਪਾਣੀ ਨਾਲ ਪਹਿਲਾਂ ਨਹਾ ਕੇ ਆਵਾਂ।
ਤੂੰ ਸਕੂਲ ਇੱਕ ਨਹੀਂ ਆ ਜਾਂਦਾ, ਕਹਿੰਦਾ ਖੇਤਾਂ ਮਾ ਲਿਬੜਿਆ ਬਈ, ਜੁੱਤੀ ਵੀ ਲਿਬੜੀ ਵੀ ਹੁੰਦੀ ਹੈ। ਮੈਂ ਹੁਣ ਲੈ ਮੈਂ ਨਹਾ ਕੇ ਆਵਾਂ ਘਰਾਂ, ਜੇ ਤੇ ਮੈਂ ਖੇਤਾਂ ਮਾ, ਹੁਣ ਤੇਰਾ ਸਕੂਲ ਨੇੜੇ, ਮੈਂ ਤੈਨੂੰ ਇੱਕ ਨਹੀਂ ਲੈ ਕੇ ਜਾਊਂਗਾ ਹੁਣ ਦੱਸ।
ਉਹ ਸਾਹਮਣੇ ਸਕੂਲ ਆ।
ਸਾਹਮਣੇ ਸਕੂਲ ਹੈ।
ਉਹ ਖੜਾ ਸਾਹਮਣੇ।
ਹਾਂ।
ਉਹ ਉਧਰ ਉਹ ਨਹੀਂ ਪਸੰਦ ਕਰਦਾ ਫਿਰ ਮੈਨੂੰ, ਨਾ ਤੂੰ ਲਿਬੜਿਆ ਪੈ ਜਾਂਦਾ।
ਉਰ ਨੂੰ ਲੈ ਜਾ ਕੇ ਸਾਨੂੰ।
ਝੋਲਾ ਰੱਖੇ ਕਰੀਏ ਗੈਰ ਮੋਟਰਸਾਈਕਲ ਤੇ।
ਕੱਪੜਿਆਂ ਦਾ।
ਨਵੇਂ ਕੱਪੜੇ ਪਾ ਕੇ ਰੱਖੇ ਕਰੀਏ।
ਇੱਕ ਇੱਕ ਤੌਲੀਆ, ਹੱਥ ਪੈਰ ਧੋ ਕੇ ਤੌਲੀਆ, ਫਿਰ ਸੈਂਟ ਸੁੰਟ ਪਰਫਿਊਮ ਨਾਲ।
ਨਾਲ ਫੇਰ ਆਏਗਾ ਸਕੂਲ।
ਹੱਥ ਪੈਰ ਧੋ ਕੇ, ਕੱਪੜੇ ਪਾ ਕੇ, ਪਰਫਿਊਮ ਲਾ ਕੇ, ਫੇਰ ਲੈ ਕੇ ਆ ਕੇ, ਫੇਰ ਘਰ ਛੱਡ ਕੇ ਆਪਣਾ, ਫੇਰ ਉਹ ਦੂਏ ਕੱਪੜੇ ਪਾ ਕੇ।
ਇਹਦਾ ਉਹ ਗੁਰਿੰਦਰ ਸਿੰਘ ਹੈ। ਹੁਣ ਦੱਸ, ਮੈਂ ਹੁਣ ਖੇਤ ਮਾ ਤੇ, ਹੁਣ ਮੈਨੂੰ ਫੋਨ ਆ ਗਿਆ, ਕਹਿੰਦਾ ਛੱਡ ਜੀ ਨੂੰ, ਮੈਂ ਇੰਨਾ ਲੇਟ ਹੋ ਜਾਣਾ। ਹੁਣ ਮੈਂ ਹੁਣ ਖੇਤ ਮਾ ਤੇ ਇਦਾਂ ਹੀ ਜਾਊਂਗਾ ਭਾਈ। ਬੜੀ ਹੱਦ ਮੈਂ ਮਾੜੀ ਜਿਹੀ ਪੈਰ ਜੇ ਧੋ ਕੇ ਹੁਣ ਪਜਾਮਾ ਥੱਲੇ ਤਾਰ ਕੇ ਸਕੂਲ ਮਾ ਜਾ ਵੜਨਾ, ਠੀਕ ਨੀ? ਹੁਣ ਛੱਡਿਆ ਮੈਂ ਤਾਂ ਉਰੀ ਆ।
ਛੱਡੇ, ਛੱਡੇ।
ਮੈਂ ਹੁਣ ਤੂੰ ਮੇਰੇ ਆਏ ਤੇ ਜਾਈਂ, ਜੇ ਆ ਟਰੈਲੀ ਆ ਗਈ, ਮੋਟਰ ਬੰਦ ਕਰ ਦੀ, ਉਹ ਟਰੈਲੀ ਲੱਦ ਹੁੰਦੀ ਆ ਉਹ ਬਾਲਣ ਦੀ। ਮੋਟਰ ਬੰਦ ਕਰ ਦੀ, ਉਹਦੇ ਬਾਅਦ ਉਹ ਟਰੈਲੀ ਦੇਖਦੇ ਫੇਰ ਚਲਾ ਦੀ ਬਸ।
ਚੱਲ ਫਿਰ ਮੈਂ ਮਾਰੀ, ਮੈਂ ਵੀ ਰੋਪੜ ਜਾਣਾ।
ਮੈਂ ਤਾਂ ਆਇਆ ਬਸ, ਮੈਂ ਹੁਣ ਤੂੰ ਘਰਾਂ ਛੱਡ ਕੇ ਉਹਨੂੰ ਮੈਂ ਮਿੰਟ 15।
ਤੂੰ ਐਂ ਕਰ, ਉਹ ਉਰੇ ਨੂੰ ਲਿਆ।
ਉਰੇ ਨੂੰ?
ਹਾਂ, ਮੈਂ ਜਾਣਾ ਘਰ ਨੂੰ, ਮੈਂ
ਕੁੜੀ ਹੈ ਛੋਟੀ ਜੀ, ਦੋ ਜਵਾਕ ਹੈ। ਜੇ ਮੈਂ ਉਹਨੂੰ ਉਰੇ ਨੂੰ ਲਿਆਇਆ, ਫਿਰ ਕੁੜੀ ਵੀ ਤਾਂ ਗੈਰ ਹੈ ਛੋਟੀ ਜੀ। ਤੇਰੇ ਕੋਲ ਲੋਟ ਨਹੀਂ ਆਉਣਾ ਨਾ ਦੋਹਾਂ ਨੇ।
ਮੇਰੇ ਕੋਲ ਨਹੀਂ ਬੈਠਣਾ ਹੁਣ।
ਫੇਰ ਉਹ ਤਾਂ ਸਾਲਾ ਮੇਰੇ ਕੋਲ ਨਹੀਂ ਲੋਟ ਆਉਂਦੇ।
ਜਾ
ਹੈਗੀ ਸਾਊ ਸਾਡਾ ਸਾਲਾ, ਉਹ ਹੈ ਤੇਜ਼ ਹੈ ਜ਼ਿਆਦਾ।
ਛੱਡੇ, ਛੱਡੇ।
ਵਿਚਾਰੀ ਕੁੜੀ ਤਾਂ ਬਹੁਤ ਸਾਊ ਹੈ।
ਜਾ ਹਿੰਮਤ ਮਾਰ, ਛੱਡਿਆ ਹੋ ਜਾ।
ਛੱਡ ਕੇ ਆਇਆ ਮੈਂ।
ਮੈਂ ਜੋ ਵਿਆਹ ਦੇ ਸਮਾਨ ਸਮੂਨ ਲੈ ਕੇ ਆਉਣਾ।
ਬਸ ਮੈਂ ਆ ਗਿਆ 2 ਮਿੰਟ ਚ।